ਸੋ ਭਾਈ ਅਸੀਂ ਤਾਂ ਪਿੰਡਾਂ ਵਾਲੇ ਆ, ਅਸੀਂ ਤਾਂ ਜਿਹੜੀ ਗੱਲ ਸਾਨੂੰ ਤਾਂ ਜੱਚ ਗਈ ਜੱਚ ਗਈ ਬਸ। ਸੱਚ ਬੋਲਣਾ, ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੈ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ, ਕਿਉਂਕਿ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਝੂਠ ਬੋਲਣ ਨੂੰ ਯਾਦ ਰੱਖਣਾ ਪੈਂਦਾ ਸੁਖਬੀਰ ਵਰਗਿਆਂ ਨੂੰ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ, ਐਤਕੀ ਕੀ ਕਹੀਏ। ਉਹ ਚਲੋ ਉਹ ਤਾਂ ਵਿਚਾਰੇ ਨੂੰ ਚਲੋ ਉਹਦੀ ਕੀ ਗੱਲ ਕਰਨੀ ਹੈ, ਚਲੋ ਜਿਹਾ ਜਿਹਾ ਹੈਗਾ ਵਿੱਚ ਹੁਣ ਕੀ ਕਰੀਏ। ਇੱਕ ਤਾਂ ਹੁੰਦਾ ਮੰਦ ਬੁੱਧੀ, ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ, ਪਤਾ ਹੀ ਨਹੀਂ ਕੀ ਕਹਿ ਦਿੰਦਾ, ਪਤਾ ਹੀ ਨਹੀਂ ਕਿਹਨੂੰ ਕੀ ਕਹਿ ਜੇ। ਸਾਰੇ ਆਪਸ 'ਚ ਹੀ ਲੱਗੇ ਪਏ ਨੇ, ਕਾਂਗਰਸੀ ਆਪਸ 'ਚ ਲੜੀ ਜਾਂਦੇ ਨੇ, ਬੀਜੇਪੀ ਵਾਲੇ ਆਪਸ 'ਚ ਲੜੀ ਜਾਂਦੇ ਨੇ। ਤੁਸੀਂ ਇਹ ਦੇਖ ਲਓ ਦੋ ਸਾਲਾਂ 'ਚ ਇਹਨਾਂ ਦਾ ਆਹ ਹਾਲ ਹੋ ਗਿਆ। ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ ਚਾਰ ਸਾਲ ਹੋ ਗਏ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰਨ ਲੱਗ ਜਾਣਗੇ ਜਾਂ ਰੋੜੇ ਮਾਰਨ ਲੱਗ ਜਾਣਗੇ। ਤਾਂ ਇਹਨਾਂ ਦੀ ਹਾਲਤ ਇਹ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਏ, ਇਹਨਾਂ ਨੂੰ ਇਹ ਗੱਲ ਦਾ ਡਰ ਹੈ, ਇਹ ਗੱਲ ਦਾ ਚਿੰਤਾ ਹੈ, ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ, ਮੁੱਖ ਮੰਤਰੀਆਂ ਤੇ ਐਮਐਲਏ ਵਾਲੀਆਂ ਕੁਰਸੀਆਂ, ਚੇਅਰਮੈਨ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਆਹੀ ਡਰ ਆ ਬਸ ਇਹਨਾਂ ਨੂੰ। ਕੀ ਗੱਲ ਬਈ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਇਹਨਾਂ ਨੇ ਠੇਕਾ ਲਿਆ, ਇਹਨਾਂ ਨੇ ਰਜਿਸਟਰੀਆਂ ਕਰਾਈਆਂ, ਹੁਣ ਤੱਕ ਇਹਨਾਂ ਨੇ ਸੱਤਰ ਸਾਲ ਹੋ ਗਏ, ਕੀਤਾ ਕੀ ਹੈ ਇਹਨਾਂ ਨੇ? ਅੱਛਾ ਇੱਕ ਹੋਰ ਹੈ, ਆਪਾਂ ਤਾਂ ਛੋਟੇ ਛੋਟੇ ਘਰਾਂ ਚੋਂ ਆਏ ਹਾਂ, ਇੱਕ ਕੰਮ ਨਹੀਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤੀਜਾ ਕਰ ਲਾਂਗੇ। ਇਹਨਾਂ ਲੀਡਰਾਂ ਦੇ ਜਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲੀਡਰੀ ਤੋਂ ਬਿਨਾਂ, ਕਿਉਂਕਿ ਸਿੱਖਿਆ ਤਾਂ ਕੁਝ ਹੈ ਨਹੀਂ। ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ। ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ, ਹੁਣ ਦੱਸੋ ਦੇਖੀਏ ਕਰੀਏ। ਸੋ ਇਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ। ਉਹ ਟਰੱਕ, ਉਹ ਇੱਕ ਜੀਪ ਤੇ ਛਤਰੀ ਜਿਹੀ ਲਵਾ ਲਈ ਸੀ ਉਹਨੇ, ਉਹ ਜਦੋਂ ਆਪਦੀ ਕਿਹੜੀ ਪੰਜਾਬ ਬਚਾਓ ਯਾਤਰਾ, ਉਹ ਮੈਂ ਕਿਹਾ ਬਚਾਉਣਾ ਕੀ ਤੋਂ, ਤੁਹਾਡੇ ਤੋਂ ਬਚਾ ਕੇ ਹਟਿਆ ਹੋਣੀ ਅਜੇ। ਆਪਦੇ ਵਾਸਤੇ ਛਤਰੀ ਲਵਾ ਲਈ, ਜਿਹੜੇ ਮੂਹਰੇ ਵਲੰਟੀਅਰ ਸੀ ਉਹ ਧੁੱਪੇ, ਅੱਛਾ ਤੁਹਾਨੂੰ ਜ਼ਿਆਦਾ ਧੁੱਪ ਲੱਗਦੀ ਹੈ, ਫਿਰ ਦੋ ਦੋ ਦਿਨਾਂ 'ਚ ਗਰਮੀ ਲੱਗ ਵੀ ਗਈ ਸੀ ਦੋ ਦਿਨਾਂ 'ਚ ਹੀ। ਸੋ ਸੋ ਇਸ ਕਰਕੇ ਇਹਨਾਂ ਦਾ ਇਹਨਾਂ ਦਾ ਇਹ ਹਾਲ ਹੈ, ਮਿਹਨਤ 'ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ, ਸੱਚਾਈ ਤੇ ਇਮਾਨਦਾਰੀ 'ਚ ਵੀ ਨਹੀਂ ਖੜ ਸਕਦੇ। ਦੇਖੋ ਵਲੰਟੀਅਰ ਹੈ ਤੁਸੀਂ, ਮੈਂ ਇਹ ਸਮਝਦਾ ਸਭ ਤੋਂ ਔਖਾ ਕੰਮ ਤੁਹਾਡਾ ਹੈ, ਕਿਉਂਕਿ ਤੁਸੀਂ ਰੋਜ਼ ਲੋਕਾਂ ਦੇ ਮੱਥੇ ਲੱਗਣਾ। ਜੇ ਮੈਂ ਤਾਹਾਂ ਤੋਂ ਚੰਡੀਗੜ੍ਹ ਬੈਠਾ ਕੋਈ ਗਲਤ ਫੈਸਲਾ ਲੈ ਕੇ ਸਾਈਨ ਕਰਦਾ ਕੋਈ ਜਿਹਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ, ਤੁਸੀਂ ਆਪਦੇ ਘਰੋਂ ਬਾਹਰ ਕਿਵੇਂ ਨਿਕਲ ਸਕੋਗੇ? ਤੁਹਾਨੂੰ ਲੋਕ ਲਾਂਭਾ ਦੇਣਗੇ, ਆਹ ਕੀ ਹੋ ਗਿਆ ਯਾਰ। ਪਰ ਜਦੋਂ ਮੈਂ ਕੋਈ ਫੈਸਲਾ ਇਹੋ ਜਿਹਾ ਕਰਦਾ ਕਿ ਬਿਜਲੀ ਫ੍ਰੀ, ਥਰਮਲ ਪਲਾਂਟ ਖਰੀਦ ਲਿਆ ਤੇ ਤੀਰਥ ਯਾਤਰਾ ਬਜ਼ੁਰਗਾਂ ਨੂੰ ਕਰਾਵਾਂਗੇ, ਫਿਰ ਤੁਸੀਂ ਜਦੋਂ ਬਾਹਰ ਜਾਓਗੇ ਪਿੰਡ 'ਚ ਤਾਂ ਤੁਹਾਨੂੰ ਲੋਕ ਕਹਿਣਗੇ ਯਾਰ ਆਹ ਤਾਂ ਕਮਾਲ ਕਰਤੀ। ਉਹ ਇਹੀ ਹੈ ਕਿ ਸਾਡੇ ਵਲੰਟੀਅਰ ਦਾ ਮਾਣ ਇੱਜ਼ਤ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਮੱਥੇ ਲੱਗਣਾ ਉਹਨਾਂ ਦੇ। ਇਸ ਕਰਕੇ ਕੋਈ ਗੱਲ ਸੁਝਾਅ ਹੋਵੇ ਉਹ ਵੀ ਦੱਸ ਦਿਆ ਕਰੋ। ਹਜੇ ਤਾਂ ਦੋ ਸਾਲ ਹੀ ਹੋਏ ਨੇ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ ਹੈ, ਹਜੇ ਦੇਖਦੇ ਜਾਓ ਤੁਸੀਂ ਕਿੰਨੇ ਕਿੰਨੇ ਗਲੋਟੇ ਨੇ ਉਤਰਦੇ ਆ। ਸੋ ਇਸ ਕਰਕੇ ਮੈਂ ਆਪ ਕੋਈ ਪੈਸਾ ਖਾਂਦਾ ਨਹੀਂ, ਪਰ ਇਹਨਾਂ ਨੇ ਜਿਹੜਾ ਪੈਸਾ ਖਾਧਾ ਉਹ ਮੈਂ ਛੱਡਦਾ ਨਹੀਂ, ਉਹ ਤਾਂ ਮੈਂ ਕਢਾਊਂ, ਚਾਹੇ ਪਹਾੜਾਂ 'ਚ ਲਈ ਬੈਠੇ ਨੇ, ਚਾਹੇ ਟਿੱਬਿਆਂ 'ਚ ਲਈ ਬੈਠੇ ਆ, ਉਹ ਤਾਂ ਪੈਸਾ ਆ ਸਾਰਾ ਖਜ਼ਾਨੇ 'ਚ, ਖਜ਼ਾਨੇ 'ਚੋਂ ਤੁਹਾਡੇ ਕੋਲੇ ਆਊ ਵਿਆਜ ਸਮੇਤ। ਥੋੜ੍ਹਾ ਜਿਹਾ ਲੇਟ ਹੋ ਗਿਆ ਪੈਸਾ, ਲੇਟ ਹੋ ਗਿਆ, ਕੋਈ ਗੱਲ ਨਹੀਂ, ਵਿਆਜ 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 ਵੀ ਉਨਾ ਹੀ ਲਾ ਲਾਂਗੇ ਫਿਰ ਆਪਾਂ ਜੇ ਲੇਟ ਹੋ ਗਿਆ। ਜਨਤਾ ਦਾ ਪੈਸਾ ਨਹੀਂ ਅਸੀਂ ਕਿਸੇ ਨੂੰ ਇੱਧਰ ਉੱਧਰ ਕਰਨ ਦਿੰਦੇ। ਸੋ ਆਓ ਇਕੱਠੇ ਹੋ ਕੇ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਦੱਸ ਦਈਏ ਕਿ ਕੋਈ ਗੱਲ ਨਹੀਂ, ਤੁਸੀਂ ਤਾਂ ਇੱਕ ਸੋਚ ਤੁਸੀਂ ਤਾਂ ਇੱਕ ਸੋਚ ਜਿਹੜੀ ਉਹ ਪੈਦਾ ਕੀਤੀ ਹੈ, ਅਸੀਂ ਹੈਗੇ ਆ ਤੁਹਾਡੀ ਸੋਚ ਤੇ ਪਹਿਰਾ ਦੇਣ ਵਾਲੇ, ਅਸੀਂ ਹੈਗੇ ਆ ਤੁਹਾਡੀ ਸੋਚ ਤੇ ਠੋਕ ਕੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ। ਪੰਜਾਬ ਨਹੀਂ, ਸਭ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਚ ਫਤਿਹਗੜ੍ਹ ਸਾਹਿਬ ਦੀ ਧਰਤੀ ਵਿੱਚ ਹੀ ਸੀ ਉਦੋਂ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਫਰੀਦਕੋਟ। ਪੰਜਾਬ ਨਹੀਂ, ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਕੱਢੇ ਸੀ। ਉਸ ਤੋਂ ਬਾਅਦ ਅੱਜ ਇੱਕ ਸੌ ਸਤਾਰਾਂ ਚੋਂ ਬਾਨਵੇਂ ਨੇ। ਪੱਤਰਕਾਰ ਮੈਨੂੰ ਪੁੱਛਣ ਲੱਗ ਜਾਂਦੇ ਆ, ਕਹਿੰਦੇ ਜੀ ਉਧਰ ਜਦੋਂ ਜਾਣਾ ਗੁਜਰਾਤ ਕਨੀ, ਆਪਨੇ ਦਿੱਲੀ ਔਰ ਪੰਜਾਬ ਮੇਂ मोदी की आंधी को कैसे रोका? ਮੈਂ ਕਿਹਾ ਇਹ ਕਿਹੜੀ ਵੱਡੀ ਗੱਲ ਹੈ। कहते नहीं, फिर भी बताइए कि कैसे रोका, पूरे देश में लहर थी, आंधी थी, पंजाब और दिल्ली ने कैसे रोक दिया? ਮੈਂ ਕਿਹਾ ਜੀ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਕਾ ਫੂਲ। ਮੈਂ ਕਿਹਾ ਸਾਡਾ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ? ਉਹ ਕਹਿੰਦੇ ਚਿੱਕੜ 'ਚ। ਮੈਂ ਝਾੜੂ ਕੀ ਕਰਦਾ ਹੁੰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਝਾੜੂ ਲੈ ਕੇ ਚਿੱਕੜ ਦੀ ਸਫਾਈ ਕਰਤੀ, ਕਮਲ ਉੱਗੇ ਹੀ ਨਹੀਂ, ਕਮਲ ਉੱਗੇ ਹੀ ਨਹੀਂ। ਦੋ ਸੀ ਉਹ ਐਤਕੀ ਸਾਫ਼ ਹੋ ਜਾਣਗੇ, ਦੋ ਸੀ ਬਸ, ਉਹ ਇੱਕ ਤਾਂ ਸਨੀ ਦਿਓਲ ਨੇ ਸਾਫ਼ ਕਰਤਾ। ਉਹ ਮਾਂ ਦਾ ਪੁੱਤ ਬਾਰਡਰ ਦੇ ਪਰਲੇ, ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟੀ ਜਾਂਦਾ ਰਹਿੰਦਾ, ਗੁਰਦਾਸਪੁਰ 'ਚ ਕੋਈ ਨਲਕਾ ਲਵਾਇਆ ਨਹੀਂ। ਭਾਈ ਐ ਨਹੀਂ ਚੱਲਦਾ ਹੁੰਦਾ ਕੰਮ, ਇਹਦੇ ਵਾਸਤੇ ਤਾਂ ਫਿਰ ਤਿਆਗ ਕਰਨੇ ਪੈਂਦੇ ਆ, ਛੱਡਣਾ ਪੈਂਦਾ ਕੰਮ ਫਿਰ ਲੋਕਾਂ ਵਾਸਤੇ। ਇਹ ਕੋਈ ਨੌ ਤੋਂ ਪੰਜ ਵਾਲੀ ਜੌਬ ਨਹੀਂ ਹੈਗੀ ਵੀ ਨੌ ਵਜੇ ਦਫ਼ਤਰ ਜਾਓ, ਪੰਜ ਵਜੇ ਆ ਜਾਓ। ਕੀ ਪਤਾ ਕਿਸੇ ਮਾਂ ਦਾ ਅੱਧੀ ਰਾਤ ਨੂੰ ਫੋਨ ਆ ਜਾਵੇ, ਮੇਰਾ ਪੁੱਤ ਬਿਮਾਰ ਪਿਆ, ਮੈਨੂੰ ਹਸਪਤਾਲ 'ਚ ਕੋਈ ਮੇਰਾ ਇਲਾਜ ਕਰੋ। ਕੀ ਪਤਾ ਕਦੋਂ ਪੁੰਨ ਖੱਟਿਆ, ਕਦੋਂ ਕੀ ਰੱਬ ਤੁਹਾਡੇ ਤੋਂ ਕਰਾ ਦੇ। ਪਰਮਾਤਮਾ ਕਈ ਵਾਰੀ ਕਿਸੇ ਬੰਦੇ ਤੋਂ ਇਹੋ ਜਿਹਾ ਕੁਝ ਕਰਵਾ ਲੈਂਦਾ ਕਿ ਉਹ ਬੰਦੇ ਨੂੰ ਪ੍ਰਧਾਨਗੀਆਂ ਪ੍ਰਧੂਨਗੀਆਂ ਪੈਸਾ ਪੂਸਾ ਸਭ ਥੱਲੇ ਲੱਗਣ ਲੱਗ ਜਾਂਦਾ। ਮੈਂ ਉਹਨਾਂ ਕਿਸਮਤ ਵਾਲਿਆਂ ਚੋਂ, ਪਰਮਾਤਮਾ ਨੇ ਮੈਥੋਂ ਇੱਕ ਇਹੋ ਜਿਹਾ ਕੰਮ ਕਰਵਾ ਲਿਆ ਜਿਹੜਾ ਕਿ ਸਤਾਈ ਦਸੰਬਰ ਨੂੰ ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਨੂੰ, ਸਤਾਈ ਦਸੰਬਰ ਨੂੰ, ਤੇ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਸੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਸੀ, ਛੱਬੀ ਤਰੀਕ ਨੂੰ ਮੈਂ ਬੇਨਤੀ ਕੀਤੀ, ਮੈਡਮ ਸੁਮਿਤਰਾ ਮਹਾਜਨ ਸਪੀਕਰ ਸੀ, ਕਿ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਪਾਰਲੀਮੈਂਟ ਚੋਂ ਸ਼ਰਧਾਂਜਲੀ ਦਿਓ। ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਗਈ। ਮੈਂ ਕਿਹਾ ਇਹ ਤਾਂ ਮਾੜੀ ਗੱਲ ਹੈ, ਫਿਰ ਪਹਿਲਾਂ ਕਿਉਂ ਨਹੀਂ ਦਿੱਤੀ, ਹੁਣ ਦਿਓ। ਕਹਿੰਦੇ ਓਕੇ, ਮੈਂ ਐਸਾ ਕਰਤੀ ਹੂੰ, ਮੁਝੇ ਡਿਟੇਲ ਦਿਓ ਸਾਰੀ। ਮੈਂ ਲਿਖ ਕੇ ਦੇਤਾ ਸਤਾਰਾਂ ਸੌ ਪੰਜ ਈਸਵੀ ਨੂੰ ਪੰਜ ਸਾਲ ਤੇ ਸੱਤ ਸਾਲ ਦੀ ਉਮਰ ਦੇ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਸੂਬਾ ਸਰਹੰਦ ਨੇ ਨੀਹਾਂ ਚਿਣਵਾਤਾ ਸੀ। ਇਹ ਮੈਂ ਲਿਖਤਾ ਤੇ ਨਾਲੇ ਮੈਂ ਮੈਡਮ ਨੂੰ ਦੱਸਤਾ, ਮੈਂ ਕਿਹਾ ਜਦੋਂ ਚਿਣਨ ਲੱਗੇ, ਜਦੋਂ ਚਿਣਨ ਲੱਗੇ ਤਾਂ ਜਦੋਂ ਗੋਡੇ ਆਏ, ਉਹਨੇ ਇੱਟ ਨਹੀਂ ਚਲਾਈ, ਉਹਨੇ ਚਾਰੇ ਗੋਡੇ ਛਲਵਾਏ ਸੀਗੇ। ਤੇ ਨਾਲੇ ਜਦੋਂ ਕੰਧ ਤਹਾਂ ਆਉਣ ਲੱਗੀ ਤਾਂ ਵੱਡੇ ਸਾਹਿਬਜ਼ਾਦੇ ਅੱਖਾਂ 'ਚੋਂ ਥੋੜਾ ਪਾਣੀ ਆ ਗਿਆ, ਤਾਂ ਛੋਟੇ ਸਾਹਿਬਜ਼ਾਦੇ ਕਹਿੰਦੇ, ਭਾਈ ਸਾਹਿਬ ਮੌਤ ਤੋਂ ਡਰਦੇ ਹੋ? ਤਾਂ ਵੱਡੇ ਸਾਹਿਬਜ਼ਾਦਿਆਂ ਨੇ ਕਿਹਾ ਕਿ ਮੌਤ ਤੋਂ ਨਹੀਂ ਡਰਦਾ, ਮੈਂ ਮੌਤ ਤੋਂ ਨਹੀਂ ਡਰਦਾ, ਮੈਨੂੰ ਤੇਰੇ ਵੱਲ ਦੇਖ ਕੇ ਥੋੜਾ ਜਿਹਾ ਮੈਂ ਇਮੋਸ਼ਨਲ ਆ ਕਿ ਤੂੰ ਆਇਆ ਤਾਂ ਧਰਤੀ ਤੇ ਮੇਰੇ ਤੋਂ ਬਾਅਦ ਸੀ, ਜਾਏਗਾ ਮੈਥੋਂ ਪਹਿਲਾਂ, ਕਿਉਂਕਿ ਕੱਦ ਛੋਟਾ ਸੀ, ਗਲ ਤੱਕ ਜਿਹੜੀ ਕੰਧ ਹੈ ਉਹ ਪਹਿਲਾਂ ਪਹੁੰਚਣੀ ਸੀ। ਮੈਂ ਉਹ ਕਹਿੰਦੇ ਇੱਕ ਆਂਧਰਾ ਪ੍ਰਦੇਸ਼ ਦੀ ਪਾਰਟੀ ਵਾਲੇ ਰੌਲਾ ਪਾਉਂਦੇ ਨੇ, ਕਹਿੰਦੇ ਤਿੰਨ ਦਿਨ ਹੋ ਗਏ ਚੱਲਣ ਨਹੀਂ ਦਿੰਦੇ। ਮੈਂ ਕਿਹਾ ਜੀ ਉਹਨਾਂ ਨੂੰ ਮੈਂ ਰੋਕ ਲੂੰਗਾ, ਮੈਂ ਆਪ ਹੀ ਰੋਕ ਲੂੰਗਾ, ਮੇਰੀ ਜ਼ਿੰਮੇਵਾਰੀ ਹੈ, ਤੁਸੀਂ ਸ਼ਰਧਾਂਜਲੀ ਦੇ ਦਿਓ ਬਸ ਕਿਹੜਾ ਰਿਕਾਰਡ ਤੇ। ਮੈਂ ਉਹਨਾਂ ਕੋਲੇ ਗਿਆ ਅਗਲੇ ਦਿਨ ਸਵੇਰੇ ਹੀ, ਮੈਂ ਕਿਹਾ ਜੀ ਮੈਂ ਤੁਹਾਡਾ ਸਾਥ ਦੇ ਦੂੰਗਾ, ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਹੈ। ਉਹ ਕਹਿੰਦੇ ਠੀਕ ਹੈ। ਉਹਨਾਂ ਨੂੰ ਮੈਂ ਰੋਕ ਲਿਆ। ਮੈਨੂੰ ਇੰਨੀ ਖੁਸ਼ੀ ਹੋਈ, ਸਕੂਨ ਮਿਲਦਾ। ਮੈਂ ਤਾਂ ਕਹਿਣਾ ਕੱਲ ਨੂੰ ਚੱਕਦਾ ਰੱਬ ਅੱਜ ਚੱਕ ਲੇ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰ ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਰਿਕਾਰਡ ਤੇ, ਪਹਿਲੀ ਵਾਰ ਰਿਕਾਰਡ ਤੇ, ਸਤਿ ਸ੍ਰੀ ਅਕਾਲ, ਰਿਕਾਰਡ ਤੇ। ਮੈਂ ਤੁਹਾਨੂੰ ਦੱਸ ਦਿੰਦਾ ਰਿਕਾਰਡ ਕੀ ਹੁੰਦਾ। ਰਿਕਾਰਡ ਤੇ ਮਤਲਬ ਅੱਜ ਹੁਣ ਤੋਂ ਬਾਅਦ ਭਾਵੇਂ ਕੋਈ ਅੱਜ ਤੋਂ ਚਾਰ ਸੌ ਸਾਲ ਬਾਅਦ, ਅੱਜ ਤੋਂ ਪੰਜ ਸੌ ਸਾਲ ਬਾਅਦ ਵੀ ਜਦੋਂ ਸਤਾਈ ਦਸੰਬਰ ਆਊਗੀ ਤੇ ਦੇਸ਼ ਦੀ ਪਾਰਲੀਮੈਂਟ ਚੱਲੂਗੀ ਤਾਂ ਗਿਆਰਾਂ ਵਜੇ ਸਭ ਤੋਂ ਪਹਿਲਾਂ ਸ਼ਰਧਾਂਜਲੀ ਦੇ ਕੇ ਹੀ ਸ਼ੁਰੂ ਹੋਊਗੀ। ਉਹ ਰਿਕਾਰਡ ਤੇ ਆ ਗਈ ਚੀਜ਼, ਰਿਕਾਰਡ ਤੇ ਲਿਆਉਣਾ ਬਹੁਤ ਔਖਾ ਹੈ। ਇਹ ਆ ਜਿਹੜੇ ਪੰਥ ਦੇ ਮਾਲਕ ਬਣੇ ਫਿਰਦੇ ਆ, ਇਹ ਕਿੰਨੀ ਵਾਰੀ ਗਏ ਉੱਥੇ, ਕਦੇ ਅਰਜੀ ਵੀ ਨਹੀਂ ਦਿੱਤੀ, ਯਾਦ ਵੀ ਨਹੀਂ। ਉਹ ਅਗਲੀ ਨੂੰ ਗਾਹਾਂ ਅਠਾਈ ਦਸੰਬਰ ਨੂੰ ਸੁਖਦੇਵ ਸਿੰਘ ਢੀਂਡਸਾ ਚੱਕੀ ਫਿਰੇ ਰਾਜਪੁਰੇ ਉਹਦੇ ਕਿਧਰ ਰਾਜ ਸਭਾ 'ਚ ਸਪੀਕਰ ਕੋਲ, ਕਹਿੰਦੇ ਸ਼ਰਧਾਂਜਲੀ। ਉਹ ਕਹਿੰਦੇ ਕੱਲ ਸੀ ਤਾਂ ਕੱਲ ਕਰਤੀ ਲੋਕ ਸਭਾ 'ਚ। ਇਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਹੁੰਦਾ ਇਹ, ਕਦੇ ਸੋਚਿਆ ਹੀ ਨਹੀਂ ਇਹਨਾਂ ਨੇ। ਸੋ ਆਓ ਆਪਾਂ ਆਪਾਂ ਝਾੜੂ, ਆਪਣਾ ਤਾਂ ਚੋਣ ਨਿਸ਼ਾਨ ਹੀ ਇੰਨਾ ਵਧੀਆ, ਆਪਣਾ ਤਾਂ ਚੋਣ ਨਿਸ਼ਾਨ ਹੀ ਇੰਨਾ ਵਧੀਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਪੰਜ ਵਜੇ ਵੀ ਕਿੱਥੇ ਜੇ ਪਿਆ। ਤੇ ਤੁਸੀਂ ਬੜੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਆਥਣੇ ਜੇ ਵੀ ਭਾਲ ਲੈਂਦੀ ਆ ਵੀ ਕਿੱਥੇ ਜੇ ਪਿਆ। ਕਰਦਾ ਆਥਣੇ ਵੀ ਸਫਾਈ ਹੋਈ ਹੈ, ਉਦੋਂ ਦਿਮਾਗ ਦੀ ਸਫਾਈ ਕਰਦਾ ਬਸ ਹੈ।